ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਬਹੁਤ ਜ਼ਿਆਦਾ ਟੇਸਟੀ ਇੱਕਦਮ ਕੁਰਕੁਰੀ ਜੀ ਆਲੂ ਟਿੱਕੀ। ਜਿਹੜੇ ਤਰੀਕੇ ਨਾਲ ਮੈਂ ਤੁਹਾਨੂੰ ਬਣਾਉਣੀ ਦੱਸਾਂਗੀ, ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਵਧੀਆ, ਬਾਜ਼ਾਰ ਨਾਲੋਂ ਵੀ ਕਿਤੇ ਜ਼ਿਆਦਾ ਵਧੀਆ ਤੁਸੀਂ ਇਹਨੂੰ ਘਰੇ ਬਣਾ ਕੇ ਤਿਆਰ ਕਰ ਸਕਦੇ ਹੋ। ਤੁਸੀਂ ਇਹਦੀ ਆਵਾਜ਼ ਤੋਂ ਹੀ ਪਤਾ ਲਗਾ ਸਕਦੇ ਹੋ ਕਿੰਨੀ ਜ਼ਿਆਦਾ ਵਧੀਆ ਬਣ ਕੇ ਇੱਕਦਮ ਕੁਰਕੁਰੀ ਜੀ ਬਣ ਕੇ ਤਿਆਰ ਹੋਈ ਹੈ। ਬਹੁਤ ਹੀ ਆਸਾਨ ਤਰੀਕੇ ਨਾਲ ਇਹਨੂੰ ਅਸੀਂ ਘਰੇ ਬਣਾ ਕੇ ਤਿਆਰ ਕਰਾਂਗੇ। ਵੀਡੀਓ ਵਧੀਆ ਲੱਗੀ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ ਕਰਿਓ, ਸ਼ੇਅਰ ਕਰਿਓ। ਟਿੱਕੀ ਬਣਾਉਣਾ ਸ਼ੁਰੂ ਕਰਦੇ ਹਾਂ। ਆਲੂ ਟਿੱਕੀ ਬਣਾ ਲਈ ਮੈਂ ਚਾਰ ਤੋਂ ਪੰਜ ਆਲੂ ਲਏ ਆ ਵੱਡੇ ਸਾਈਜ਼ ਦੇ। ਇਹਨਾਂ ਨੂੰ ਉਬਾਲ ਕੇ ਚੰਗੀ ਤਰ੍ਹਾਂ ਠੰਡਾ ਕਰ ਲਿਆ ਸੀ ਤੇ ਇਹਨੂੰ ਹੁਣ ਅਸੀਂ ਮੋਟੇ ਪਾਸੇ ਤੋਂ ਕੱਦੂਕਸ਼ ਕਰ ਲਾਂਗੇ। ਆਲੂਆਂ ਨੂੰ ਯਾਦ ਰੱਖਣਾ ਕਿ ਠੰਡਾ ਕਰਕੇ ਹੀ ਕੱਦੂਕਸ਼ ਕਰਨਾ, ਗਰਮ ਆਲੂਆਂ ਨੂੰ ਨਹੀਂ ਕੱਦੂਕਸ਼ ਕਰਨਾ ਹੈਗਾ। ਇਹਦੇ ਵਿੱਚ ਪਾਵਾਂਗੇ ਆਪਣੇ ਸਵਾਦ ਦੇ ਅਨੁਸਾਰ ਹਰੀਆਂ ਮਿਰਚਾਂ। ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਨੂੰ ਮੈਂ ਬਰੀਕ ਕਟਿੰਗ ਕਰਕੇ ਲੈ ਲਿਆ ਆ ਤੇ ਨਾਲ ਹੀ ਪਾਵਾਂਗੇ ਚਿੱਲੀ ਫਲੇਕਸ ਅੱਧਾ ਚਮਚ, ਚਮਚ ਦਾ ਚੌਥਾ ਹਿੱਸਾ ਕਾਲੀ ਮਿਰਚ ਪਾਵਾਂਗੇ, ਚਮਚ ਦਾ ਚੌਥਾ ਹਿੱਸਾ ਭੁੰਨਿਆ ਹੋਇਆ ਜੀਰਾ ਪਾਊਡਰ ਪਾਵਾਂਗੇ, ਸਵਾਦ ਅਨੁਸਾਰ ਲੂਣ ਪਾ ਲਵਾਂਗੇ, ਹਰਾ ਧਨੀਆ ਐਡ ਕਰਾਂਗੇ ਤੇ ਇਹਦੇ ਵਿੱਚ ਪਾਵਾਂਗੇ ਅਸੀਂ ਕੌਰਨਫਲੋਰ। ਇਹ ਮੈਂ ਦੋ ਵੱਡੇ ਚਮਚ ਕੌਰਨਫਲੋਰ ਜਾਂ ਅਰਾਰੋਟ ਵੀ ਲੈ ਸਕਦੇ ਹੋ ਤੁਸੀਂ। ਇਹ ਅਸੀਂ ਬਾਈਂਡਿੰਗ ਲਈ ਪਾ ਰਹੇ ਹਾਂ, ਇਹਦੇ ਨਾਲ ਟਿੱਕੀਆਂ ਦੀ ਬਾਈਂਡਿੰਗ ਵਧੀਆ ਆਉਂਦੀ ਹੈ ਤੇ ਇੱਕਦਮ ਕੁਰਕੁਰੀਆਂ ਜਿਹੀਆਂ ਟਿੱਕੀਆਂ ਬਣ ਕੇ ਤਿਆਰ ਹੁੰਦੀਆਂ ਨੇ। ਚੰਗੀ ਤਰ੍ਹਾਂ ਇਹਨੂੰ ਉਹਨਾਂ ਨੂੰ ਮਿਕਸ ਕਰ ਲਾਂਗੇ ਅਸੀਂ। ਮੱਖੀਆਂ ਨੂੰ ਥੋੜ੍ਹਾ ਜਿਹਾ ਇਗਨੋਰ ਕਰਿਓ ਕਿਉਂਕਿ ਗਰਮੀ ਦਾ ਸੀਜ਼ਨ ਹੈ, ਗਰਮੀਆਂ ਵਿੱਚ ਗਰਮੀ ਵਿੱਚ ਮੱਖੀਆਂ ਬਹੁਤ ਜ਼ਿਆਦਾ ਹੁੰਦੀਆਂ ਕਿਚਨ ਵਿੱਚ। ਇਹਦੇ ਵਿੱਚ ਮੈਂ ਇੱਕ ਅੱਧਾ ਚਮਚ ਪਾਇਆ ਅਮਚੂਰ ਪਾਊਡਰ ਦਾ ਅਤੇ ਅੱਧਾ ਚਮਚ ਲਾਲ ਮਿਰਚ ਦਾ ਪਾਊਡਰ ਐਡ ਕੀਤਾ ਸੀ। ਮੈਂ ਪਹਿਲਾਂ ਭੁੱਲ ਗਈ ਸੀ ਪਾਉਣਾ ਅਤੇ ਹੁਣ ਬਾਅਦ ਵਿੱਚ ਵੀ ਐਡ ਕਰ ਸਕਦੇ ਹੋ ਤੁਸੀਂ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਗੁੰਨ ਕੇ ਚ ਤਿਆਰ ਕਰ ਲਾਂਗੇ, ਇੱਕ ਡੋ ਤਿਆਰ ਕਰ ਲਾਂਗੇ ਇਹਦਾ ਚੰਗੀ ਤਰ੍ਹਾਂ ਮਿਕਸ ਕਰਕੇ। ਜੇ ਤੁਹਾਡੇ ਕੋਲ ਅਮਚੂਰ ਨਹੀਂ ਹੈਗਾ ਤਾਂ ਤੁਸੀਂ ਇਹਦੇ ਵਿੱਚ ਚਾਟ ਮਸਾਲਾ ਵੀ ਐਡ ਕਰ ਸਕਦੇ ਹੋ ਜਾਂ ਫਿਰ ਤੁਸੀਂ ਨਿੰਬੂ ਦਾ ਰਸ ਵੀ ਪਾ ਸਕਦੇ ਹੋ। ਚੰਗੀ ਤਰ੍ਹਾਂ ਇਹਨਾਂ ਨੂੰ ਬਾਈਂਡ ਕਰ ਲਾਂਗੇ। ਜਿਸ ਸਾਈਜ਼ ਦੀ ਤੁਸੀਂ ਟਿੱਕੀ ਬਣਾਉਣਾ ਚਾਹੁੰਦੇ ਹੋ ਉਸ ਸਾਈਜ਼ ਦੇ ਤੁਸੀਂ ਪੇੜਾ ਲੈ ਲੈਣਾ ਹੈ। ਇਸ ਤਰੀਕੇ ਨਾਲ ਇਹਨੂੰ ਫਲੈਟ ਕਰਕੇ ਅਸੀਂ ਟਿੱਕੀਆਂ ਬਣਾ ਲਵਾਂਗੇ ਸਾਰੀਆਂ, ਇੱਕ ਸਾਰ ਦੀਆਂ ਸਾਰੀਆਂ ਇੱਕੋ ਸਾਈਜ਼ ਦੀਆਂ ਟਿੱਕੀਆਂ ਬਣਾ ਕੇ ਰੱਖ ਲਾਂਗੇ। ਦੇਖੋ, ਇਸ ਤਰੀਕੇ ਨਾਲ ਅਸੀਂ ਸਾਰੀਆਂ ਟਿੱਕੀਆਂ ਨੂੰ ਅਸੀਂ ਤਿਆਰ ਕਰਕੇ ਇੱਕ ਪਲੇਟ ਵਿੱਚ ਰੱਖ ਲਾਂਗੇ। ਹੁਣ ਇੱਧਰ ਮੇਰੇ ਕੋਲ ਸੀਗੇ ਬਚੇ ਹੋਏ ਬ੍ਰੈਡ। ਕਈ ਵਾਰ ਜਦੋਂ ਅਸੀਂ ਬ੍ਰੈਡ ਦਾ ਪੈਕਟ ਲੈ ਕੇ ਆਉਂਦੇ ਹਾਂ ਤਾਂ ਉੱਪਰ ਵਾਲਾ ਪਾਸਾ ਅਤੇ ਹੇਠ ਵਾਲਾ ਪਾਸਾ ਬਚ ਜਾਂਦਾ ਬ੍ਰੈਡਾਂ ਦਾ। ਇਹ ਆਟਾ ਬ੍ਰੈਡ ਨੇ, ਤੁਹਾਡੇ ਕੋਲ ਜੇ ਮੈਦੇ ਵਾਲੇ ਬ੍ਰੈਡ ਹੈਗੇ ਤੁਸੀਂ ਉਹ ਵੀ ਲੈ ਸਕਦੇ ਹੋ। ਇਹਨਾਂ ਦਾ ਅਸੀਂ ਬ੍ਰੈਡ ਕ੍ਰਮ ਬਣਾ ਕੇ ਤਿਆਰ ਕਰਾਂਗੇ। ਮਿਕਸੀ ਵਿੱਚ ਨੂੰ ਪੀਸ ਕੇ ਬਿਲਕੁਲ ਬਰੀਕ ਇਹਨਾਂ ਦਾ ਬ੍ਰੈਡ ਕ੍ਰਮ ਬਣਾ ਕੇ ਤਿਆਰ ਕਰ ਲਾਂਗੇ। ਬਹੁਤ ਹੀ ਆਸਾਨ ਤਰੀਕੇ ਨਾਲ ਤੁਸੀਂ ਘਰੇ ਬ੍ਰੈਡ ਕ੍ਰਮ ਬਣਾ ਕੇ ਤਿਆਰ ਕਰ ਸਕਦੇ ਹੋ। ਹੁਣ ਇੱਕ ਬਾਉਲ ਵਿੱਚ ਪਾਵਾਂਗੇ ਦੋ ਵੱਡੇ ਚਮਚ ਕੌਰਨਫਲੋਰ ਦੇ। ਜੇ ਤੁਸੀਂ ਕੌਰਨਫਲੋਰ ਨਹੀਂ ਹੈਗਾ ਤਾਂ ਤੁਸੀਂ ਇੱਥੇ ਮੈਦਾ ਵੀ ਲੈ ਸਕਦੇ ਹੋ। ਕੌਰਨਫਲੋਰ ਵਿੱਚ ਅਸੀਂ ਥੋ ਦੋ ਤਿੰਨ ਚਮਚ ਪਾਣੀ ਦੇ ਐਡ ਕਰਕੇ ਇੱਕ ਸਲਰੀ ਤਿਆਰ ਕਰ ਲਾਂਗੇ। ਨਾ ਹੀ ਜ਼ਿਆਦਾ ਗਾੜਾ ਹੋਵੇ ਤੇ ਨਾ ਹੀ ਪਤਲਾ ਘੋਲ ਹੋਵੇ, ਬਿਲਕੁਲ ਇਹਦੇ ਵਿੱਚ ਗੱਠਾਂ ਨਹੀਂ ਹੋਣੀਆਂ ਚਾਹੀਦੀਆਂ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ।
ਹੁਣ ਇੱਕ ਇੱਕ ਟਿੱਕੀ ਲੈ ਕੇ ਇਸ ਤਰੀਕੇ ਨਾਲ ਜਿਹੜਾ ਅਸੀਂ ਕੋਰਨਫਲੋਰ ਵਿੱਚ ਡਿਪ ਕਰਾਂਗੇ ਤੇ ਨਾਲ ਦੀ ਨਾਲ ਬ੍ਰੈਡ ਕ੍ਰਮਸ ਵਿੱਚ ਇੱਦਾਂ ਅਸੀਂ ਕੋਟਿੰਗ ਕਰ ਲਾਂਗੇ। ਜਿਹੜਾ ਹੱਥ ਤੁਹਾਡਾ ਗਿੱਲਾ, ਉਹਦੇ ਨਾਲ ਤੁਸੀਂ ਕੋਟਿੰਗ ਨਹੀਂ ਕਰਨੀ ਬ੍ਰੈਡ ਕ੍ਰਮਸ ਦੀ, ਸੁੱਕੇ ਹੱਥ ਨਾਲ ਕਰਿਓ, ਨਹੀਂ ਤਾਂ ਜਿਹੜਾ ਬ੍ਰੈਡ ਕ੍ਰਮਸ ਹੈ ਉਹ ਹੱਥਾਂ ਨੂੰ ਚਿਪਕਣ ਲੱਗ ਜਾਂਦਾ ਆ। ਇੱਕ ਹੱਥ ਨਾਲ ਤੁਸੀਂ ਡਿਪ ਕਰਦੇ ਜਾਇਓ ਤੇ ਦੂਜੇ ਹੱਥ ਨਾਲ ਬ੍ਰੈਡ ਕ੍ਰਮਸ ਦੇ ਉੱਪਰ ਕੋਟਿੰਗ ਕਰਦੇ ਜਾਇਓ। ਇਸ ਤਰੀਕੇ ਨਾਲ ਸਾਰੀਆਂ ਟਿੱਕੀਆਂ ਨੂੰ ਅਸੀਂ ਕੋਟਿੰਗ ਕਰਕੇ ਰੱਖ ਲਾਂਗੇ। ਇਹਨਾਂ ਨੂੰ ਅਸੀਂ ਦਸ ਮਿੰਟ ਲਈ ਅਸੀਂ ਫਰਿੱਜ ਵਿੱਚ ਰੱਖ ਦਾਂਗੇ, ਉਦੋਂ ਤੱਕ ਅਸੀਂ ਤੇਲ ਗਰਮ ਹੋਣਾ ਰੱਖ ਲੈਂਦੇ ਹਾਂ। ਦਸ ਮਿੰਟ ਬਾਅਦ ਅਸੀਂ ਦੇਖੋ ਜਦੋਂ ਕੱਢਾਂਗੇ ਫਰਿੱਜ ਵਿੱਚ ਤੋਂ, ਇਹ ਬਿਲਕੁਲ ਸੈੱਟ ਹੋ ਜਾਂਦੀਆਂ ਨੇ, ਇੱਕਦਮ ਕੁਰਕੁਰੀਆਂ ਜਿਹੀਆਂ ਬਣ ਕੇ ਤਿਆਰ ਹੁੰਦੀਆਂ ਨੇ। ਇੱਧਰ ਅਸੀਂ ਤੇਲ ਵੀ ਗਰਮ ਹੋਣਾ ਰੱਖਦੇ ਸੀ। ਮੀਡੀਅਮ ਫਲੇਮ 'ਤੇ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਫਰਾਈ ਕਰ ਲਾਂਗੇ। ਸਿਰਫ ਦੋ ਤਿੰਨ ਮਿੰਟ ਹੀ ਲੱਗਦੇ ਇਹਨਾਂ ਨੂੰ ਫਰਾਈ ਕਰਨ ਨੂੰ, ਜ਼ਿਆਦਾ ਟਾਈਮ ਨਹੀਂ ਲੱਗਦਾ। ਬਹੁਤ ਹੀ ਜ਼ਿਆਦਾ ਕੁਰਕੁਰੀਆਂ ਜਿਹੀਆਂ ਇਹ ਟਿੱਕੀਆਂ ਬਣ ਕੇ ਤਿਆਰ ਹੋਣਗੀਆਂ। ਜੇ ਤੁਸੀਂ ਘਰੇ ਬਰਗਰ ਬਣਾਉਣਾ ਸੋਚ ਰਹੇ ਹੋ ਤਾਂ ਤੁਸੀਂ ਇਸ ਤਰੀਕੇ ਨਾਲ ਟਿੱਕੀ ਬਣਾ ਕੇ ਤਿਆਰ ਕਰ ਸਕਦੇ ਹੋ। ਇਹਦੇ ਵਿੱਚ ਤੁਸੀਂ ਵੈਜੀਟੇਬਲ ਵੀ ਐਡ ਕਰ ਸਕਦੇ ਹੋ, ਗਾਜਰ ਹੋਏ, ਸ਼ਿਮਲਾ ਮਿਰਚ ਵਗੈਰਾ ਵੀ ਐਡ ਕਰ ਸਕਦੇ ਹੋ ਜੇ ਤੁਸੀਂ ਬਰਗਰ ਲਈ ਟਿੱਕੀ ਬਣਾ ਰਹੇ ਹੋ ਤਾਂ। ਇਸ ਤਰੀਕੇ ਨਾਲ ਅਸੀਂ ਦੂਜਾ ਬੈਚ ਵੀ ਤਿਆਰ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਸਾਡੀਆਂ ਟਿੱਕੀਆਂ ਬਣ ਕੇ ਤਿਆਰ ਹੋਈਆਂ ਨੇ। ਤੁਸੀਂ ਵੀ ਇੱਕ ਵਾਰ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਿਓ। ਦੇਖੋ ਕਿੰਨੀ ਵਧੀਆ ਆਪਣੀ ਇੱਕਦਮ ਕੁਰਕਰੀ ਜਿਹੀ ਟਿੱਕੀ ਬਣ ਕੇ ਤਿਆਰ ਹੋਈ ਹੈ। ਅੱਜ ਵਾਲੀ ਵੀਡੀਓ ਵਧੀਆ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਹੁਣ ਅਸੀਂ ਟਿੱਕੀਆਂ ਨੂੰ ਸਰਵ ਕਰ ਲਾਂਗੇ। ਇਹਦੇ ਵਿੱਚ ਪਾਵਾਂਗੇ ਮਿੱਠਾ ਦਹੀਂ। ਮੈਂ ਦਹੀਂ ਵਿੱਚ ਥੋੜ੍ਹੀ ਜਿਹੀ ਚੀਨੀ ਪਾ ਕੇ ਚੰਗੀ ਤਰ੍ਹਾਂ ਇਹਨੂੰ ਫੈਂਟ ਲਿਆ ਸੀਗਾ ਤੇ ਨਾਲ ਇਹਦੇ ਵਿੱਚ ਖੱਟੀ ਮਿੱਠੀ ਇਮਲੀ ਦੀ ਚਟਨੀ ਪਾਵਾਂਗੇ। ਜੇ ਤੁਸੀਂ ਚਟਨੀ ਦੀ ਰੈਸਪੀ ਦੇਖਣਾ ਚਾਹੁੰਦੇ ਹੋ ਤਾਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਤੇ ਨਾਲ ਹੀ ਅਸੀਂ ਗ੍ਰੀਨ ਚਟਨੀ ਐਡ ਕਰ ਦਾਂਗੇ। ਥੋੜ੍ਹੇ ਜਿਹੇ ਅਸੀਂ ਸਲਾਈਸ ਅਸੀਂ ਪਿਆਜ਼ ਦੇ ਪਾਵਾਂਗੇ। ਸਾਡੀ ਟਿੱਕੀ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਅੱਜ ਵਾਲੀ ਵੀਡੀਓ ਕਿੱਦਾਂ ਦੀ ਲੱਗੀ। ਮਿਲਦੇ ਹਾਂ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।